ਸਾਡੀ ਪਾਰਟੀ ਦੀ ਇਹ ਵਿਜ਼ਨ ਸੀ ਕਿ ਜਿਹੜੀਆਂ ਸਿਹਤ ਸੇਵਾਵਾਂ ਹੈਗੀਆਂ, they should be affordable ਔਰ ਵਿਦਨ ਦਾ ਰੀਚ ਆਫ, ਮਤਲਬ ਹਰ ਬੰਦੇ ਦੇ, ਜਿਹੜਾ ਲਾਸਟ ਬੰਦਾ ਜਿਹਨੂੰ ਅਸੀਂ ਕਹਿੰਦੇ ਆ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹ ਸਾਡੀ ਜਿਹੜੀ ਜਰਨੀ ਹੈ, ਇਹ ਪਿਛਲੇ ਸਾਲ ਹੀ ਦੋ ਹਜ਼ਾਰ ਚੌਵੀ ਸ਼ੁਰੂ ਹੋਈ ਸੀ। ਤੁਸੀਂ ਸਾਰੇ ਆਏ ਸੀ, ਦੋ ਹਜ਼ਾਰ ਫਰਵਰੀ ਦੇ ਵਿੱਚ ਆਪਾਂ ਇਹ ਇੰਸਟੀਚਿਊਟ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਸਾਡੇ ਅ, ਲਗਾਤਾਰ ਜਿਹੜੇ ਓਪੀਡੀ ਦੇ ਵਿੱਚ ਅ, ਹਜ਼ਾਰਾਂ ਮਰੀਜ਼ ਇਹਦਾ ਫਾਇਦਾ ਲੈ ਚੁੱਕੇ ਆ। ਇਸ ਵੇਲੇ ਸਾਡੇ ਸਾਰੇ ਵਾਰਡ ਭਰੇ ਹੋਏ ਆ। ਤੇ ਅਗਲਾ ਜਿਹੜਾ ਸਭ ਤੋਂ ਵੱਡਾ ਸਟੈਪ ਸੀਗਾ, ਜਿਹੜਾ ਬਿਗ ਸਟੈਪ ਸੀਗਾ, ਉਹ ਸੀਗਾ ਕਿ ਲਿਵਰ ਟ੍ਰਾਂਸਪਲਾਂਟ। ਔਰ ਮੈਂ ਇਸ ਬੜੇ ਮਾਣ ਨਾਲ ਕਹਿਣਾ ਕਿ ਭਗਵੰਤ ਮਾਨ ਗਵਰਨਮੈਂਟ ਦੀ ਇਹ ਬੜੀ ਵੱਡੀ ਅਚੀਵਮੈਂਟ ਹੈ ਕਿ ਨਾਰਦਰਨ ਸਟੇਟ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚੋਂ this is the only state, ਤੇ ਇਹ ਜਿਹੜੀ ਇੰਸਟੀਚਿਊਟ ਆ ਸਾਡੀ, ਇੰਸਟੀ- Punjab Institute of Liver and Biliary Sciences, ਇਹ ਇੰਡੀਆ ਦੇ ਵਿੱਚ ਆਪਣੀ ਕਿਸਮ ਦੀ ਦੂਜੀ ਇੰਸਟੀਚਿਊਟ ਹੈ। ਪਹਿਲੀ ਦਿੱਲੀ ਦੇ ਵਿੱਚ ਹੈ ਤੇ ਦੂਜੀ ਪੰਜਾਬ ਦੇ ਵਿੱਚ ਹੈ। ਅਹ ਅਸੀਂ ਅਹ ਪਹਿਲਾ ਜਿਹੜਾ ਲਿਵਰ ਟ੍ਰਾਂਸਪਲਾਂਟ ਆ, ਇਹਦੇ ਵਿੱਚ ਡਾਕਟਰ ਵਰਿੰਦਰ, ਇਹਨਾਂ ਦੀ ਸਾਰੀ ਟੀਮ ਜਿਹੜੀ ਬੈਠੀ ਹੋਈ ਹੈ, ਇਹਨਾਂ ਦਾ ਸਾਰਿਆਂ ਦਾ ਯੋਗਦਾਨ ਤੇ ਡੈਫੀਨਿਟਲੀ ਹੈ ਹੀ ਹੈ, ਬਟ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਪਰਿਵਾਰ ਦਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਇਹ ਸਾਡਾ ਮੈਸੇਜ ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਦੋਂ ਕਿਸੇ ਦੇ ਚਾਹੇ ਅਹ, ਗੁਰਦੇ ਫੇਲ ਹੋ ਗਏ ਜਾਂ ਕਿਸੇ ਦਾ ਲਿਵਰ ਫੇਲ ਹੋ ਗਿਆ, ਤੇ ਉਹਦੇ ਵਾਸਤੇ ਜਦੋਂ ਕੋਈ ਦਾਨ ਕਰਦਾ, ਆਪਣੇ ਆਰਗਨ ਡੋਨੇਸ਼ਨ ਕਰਦਾ, ਆਪਣੇ ਅੰਗ ਦਾਨ ਕਰਦਾ, ਤਾਂ ਉਹਨੂੰ ਇੱਕ ਨਵਾਂ ਜੀਵਨ ਦਾਨ ਮਿਲਦਾ। ਤੇ ਮੈਂ ਉਸ ਪਰਿਵਾਰ ਦਾ, ਜਿਹੜਾ ਕਿ ਹਰਿਆਣੇ ਤੋਂ ਸੀ, ਮੈਂ ਉਹਦੀ ਅ, ਉਹਨਾਂ ਦੀ ਕੰਸੈਂਟ ਤੋਂ ਬਗੈਰ ਉਹਨਾਂ ਦੀ ਡਿਟੇਲ ਨਹੀਂ ਦੇ ਸਕਦਾ, ਬਟ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ। ਛੱਬੀ ਜਨਵਰੀ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਕਿ ਉਹਨਾਂ ਨੇ ਇਹ ਬਹੁਤ ਇੱਕ ਅੱਛਾ ਫੈਸਲਾ ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਲਿਵਰ ਮਿਲਿਆ, ਦੋ ਬੰਦਿਆਂ ਨੂੰ ਕਿਡਨੀ ਮਿਲੀ ਆ, ਦੋ ਬੰਦਿਆਂ ਨੂੰ ਕੋਰਨੀਆ ਮਿਲੀ ਆ। ਸੋ ਇੱਕ ਬੰਦੇ ਦੇ ਨਾਲ ਛੇ, ਸੱਤ, ਅੱਠ ਜਿਹੜੀਆਂ ਜ਼ਿੰਦਗੀਆਂ ਹੈਗੀਆਂ, ਉਹਨਾਂ ਨੂੰ ਇੱਕ ਨਵੀਂ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਅ, ਉਹ ਸੱਜਣ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਜਿਹੜੀ ਸੰਤਾਨ ਹੈ, ਉਹਨਾਂ ਦਾ ਧੰਨਵਾਦ ਕਰਦਾ, ਪੀਜੀਆਈ ਦਾ ਧੰਨਵਾਦ ਕਰਦਾ ਕਿ ਸਾਡੀ ਇੱਕ ਰੀਜਨਲ ਜਿਹੜੀ ਹੈਗੀ ਆ ਟਿਸ਼ੂ ਟ੍ਰਾਂਸਪਲਾਂਟੇਸ਼ਨ ਆਰਗੇਨਾਈਜੇਸ਼ਨ, ਜਿਹਨੂੰ ਅਸੀਂ ਰੋਟੋ ਵੀ ਕਹਿੰਦੇ ਆ, ਰੋਟੋ ਦੇ ਉੱਤੇ ਜਦੋਂ ਕੋਈ ਵੀ ਆਰਗਨ ਕੋਈ ਡੋਨੇਟ ਕਰਦਾ ਹੈ, ਕੋਈ ਪਲੇਜ ਕਰਦਾ, ਜਿਹੜਾ ਬ੍ਰੇਨ ਡੈਡ ਹੁੰਦਾ, ਤਾਂ ਉਹ ਫਿਰ ਜਿੰਨੇ ਵੀ ਸਾਡੇ ਰੀਜਨ ਦੇ ਸਾਰੇ ਹਸਪੀਟਲ ਹੁੰਦੇ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਚਲੀ ਜਾਂਦੀ ਆ। ਅਸੀਂ ਨੀਅਰੈਸਟ ਸੀਗੇ, ਸਾਡਾ ਪੇਸ਼ੈਂਟ ਸਿੱਖ ਸੀਗਾ, ਸਾਨੂੰ ਪੀਜੀਆਈ ਨੇ ਪ੍ਰੈਫਰੈਂਸ ਦਿੱਤੀ। ਸੋ ਮੈਂ ਜਿਹੜਾ ਪੀਜੀਆਈ ਦਾ ਅ, ਪ੍ਰਸ਼ਾਸਨ ਹੈ, ਤੁਸੀਂ ਦੇਖੋ, ਇਹਦੇ ਵਿੱਚ ਇੱਕ ਤਾਂ ਟੀਮ ਵਰਕ ਹੈ ਜਿਹੜੇ ਡਾਕਟਰਾਂ ਦੀ, ਸਟਾਫ ਨਰਸਸ ਦੀ, ਹਸਪੀਟਲ ਦੀ, ਦੂਜਾ ਹੈਗਾ ਰੀਜਨਲ ਕੋਆਪਰੇਸ਼ਨ। ਪੀਜੀਆਈ ਦੀ ਕੋਆਪਰੇਸ਼ਨ, ਪੇਸ਼ੈਂਟ ਹਰਿਆਣੇ ਤੋਂ ਸੀ, ਅ, ਜਿਹੜਾ ਰੈਸੀਪੀਐਂਟ ਆ ਉਹ ਪੰਜਾਬ ਤੋਂ ਸੀ। ਸੋ ਇਹਦੇ ਚ ਦੋ ਸਟੇਟਸ, ਇੱਕ ਯੂਟੀ ਔਰ ਅ, ਜਿਹੜਾ ਇਹ ਪੂਰੀ ਜਿਹੜੀ ਸੰਸਥਾ ਹੈਗੀ ਆ, ਸਾਰੇ ਜਣੇ ਮਿਲ ਕੇ ਕੰਮ ਕਰਦੇ ਸੀ ਔਰ ਡਾਕਟਰ ਸਾਹਿਬ ਹੈਦਰਾਬਾਦ ਤੋਂ, ਮਤਲਬ ਇਹ ਨੈਸ਼ਨਲ ਲੈਵਲ ਦਾ ਇੱਕ ਮੈਂ ਕਹੂੰਗਾ ਇਨੀਸ਼ੀਏਟਿਵ ਹੈ। ਸੋ ਮੈਂ ਉਸ ਪਰਿਵਾਰ ਦਾ ਧੰਨਵਾਦ ਕਰਦਾ ਔਰ ਬਾਕੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਔਰ ਮੈਂ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਆਪਣੇ ਸਾਰੇ ਆਰਗਨ ਡੋਨੇਟ ਕੀਤੇ ਆ, ਤੁਸੀਂ ਵੀ ਪਲੈਜ ਲਓ, ਆਨਲਾਈਨ ਜਾ ਕੇ ਸਾਰਾ ਅਸੀਂ ਗਾਈਡ ਕਰਾਂਗੇ। ਆਪਾਂ ਨੂੰ ਆਰਗਨ ਆਪਣੇ ਡੋਨੇਟ ਕਰਨੇ ਚਾਹੀਦੇ ਆ। ਰੱਬ ਨਾ ਕਰੇ ਜਦੋਂ ਆਪਾਂ ਇਸ ਫਾਨੀ ਸੰਸਾਰ ਨੂੰ ਅਹ, ਮਤਲਬ ਛੱਡ ਕੇ ਜਾਵਾਂਗੇ, ਤੇ ਜੇ ਸਭ ਤੋਂ ਬਾਅਦ ਸਾਡੇ ਕਰਕੇ ਕਿਸੇ ਚਾਰ ਬੰਦਿਆਂ ਨੂੰ ਜ਼ਿੰਦਗੀ ਮਿਲਦੀ ਹੈ, ਤਾਂ ਜ਼ਰੂਰ ਆਪਾਂ ਨੂੰ ਇਹ ਇਹ ਕੰਮ ਕਰ ਲੈਣਾ ਚਾਹੀਦਾ।
ਦੂਜੀ ਗੱਲ ਹੈ ਕਿ ਬੜੇ ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਇੰਸਟੀਚਿਊਟ ਹੈ, ਇਹਨਾਂ ਨੇ ਇੱਕ ਬਹੁਤ ਹੀ ਆਪਣੀ ਜਿਹੜੀ ਹੈਗੀ ਆ ਮਾਣਮੱਤੀ ਜਗ੍ਹਾ ਬਣਾਈ ਆ। ਇਹਦੇ ਵਿੱਚ ਹੁਣ ਜਿਵੇਂ ਇੱਕ ਲਿਵਰ ਦੇ ਨਾਲ ਰਿਲੇਟਡ ਹੈ, ਜਿਹੜੇ ਉਹਦੇ ਡਾਇਗਨੋਸਟਿਕ ਹੈ ਟੈਸਟ ਹੋਣੇ ਆ, ਲੇਟੈਸਟ ਅਲਟਰਾਸਾਊਂਡ ਹੈ, ਉਹਦੇ ਚ ਫਾਈਬਰੋਸਕੈਨ ਹੈ ਔਰ ਇੰਡੋਸਕੋਪੀ ਹੈ। ਤੇ ਹੁਣ ਇਹਨਾਂ ਦਾ ਜਿਹੜਾ ਡੀਐਸਏ ਲੈਬ ਹੈ, ਸਾਡਾ ਜਿਹੜਾ ਡਾਇਗਨੋਸਟਿਕ ਵਿੰਗ ਸਾਡਾ ਤਿਆਰ ਹੋ ਗਿਆ। ਡਾਇਗਨੋਸਟਿਕ ਵਿੰਗ ਦੇ ਵਿੱਚ ਜਿਹੜੀ ਡੀਐਸਏ ਲੈਬ ਕਹਿੰਦੇ ਆ ਉਹਨੂੰ, ਡਿਜੀਟਲ ਸਬਟ੍ਰੈਕਸ਼ਨ ਐਂਜੀਓਗ੍ਰਾਫੀ, ਜਿਹਦੇ ਨਾਲ ਕਿਤੇ ਵੀ ਉਹ ਇੰਟੈਸਟਾਈਨ ਦੇ ਵਿੱਚ ਬਲੀਡਿੰਗ ਹੁੰਦੀ ਹੈ, ਉਹਨੂੰ ਬੰਦ ਕਰ ਸਕਦੇ ਆ। ਔਰ ਸਾਡੇ ਕੋਲੇ ਆਲਰੇਡੀ ਜਿਹੜੇ ਲਿਵਰ ਦੇ ਟਿਊਮਰ ਹੈ, ਲਿਵਰ ਦੇ ਵਿੱਚ ਅਬਸੈਸ ਹੁੰਦੀ ਹੈ, ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨ ਹੁੰਦੀਆਂ ਤੇ ਖਾਸ ਕਰਕੇ ਜਿਹੜਾ ਲਿਵਰ ਫੇਲਿਅਰ ਹੈ, ਉਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਇਸ ਹਸਪਤਾਲ 'ਚ ਹੋਏਗਾ।